ਬੀਤੇ ਕੁਝ ਸਮੇਂ ਪਹਿਲਾਂ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰੈਲੀਆਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਸੰਬੰਧੀ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਕਿਸਾਨਾਂ ਵੱਲੋਂ ਚੋਰੀ ਦਾ ਮਾਮਲਾ ਦਰਜ ਕਰਵਾਇਆ ਗਿਆ ਸੀ ਅਤੇ ਹੁਣ ਇਸੇ ਦੀ ਜਾਂਚ ਦੌਰਾਨ ਸੀਆਈਏ ਸਟਾਫ ਪਟਿਆਲਾ ਪੁਲਿਸ ਵੱਲੋਂ ਕਿਸਾਨਾਂ ਵੱਲੋਂ ਲਗਾਏ ਗਏ ਆਰੋਪਾਂ ਤਹਿਤ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਦੀ ਕੋਠੀ ਦੇ ਅੰਦਰ ਖੁਦਾਈ ਕੀਤੀ ਗਈ। ਕਿਸਾਨਾਂ ਨੇ ਦੋਸ਼ ਲਗਾਇਆ ਸੀ ਕਿ ਟਰਾਲੀਆਂ ਦੇ ਕੁਝ ਪਾਰਟਸ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਦੀ ਕੋਠੀ ਦੇ ਅੰਦਰ ਦੱਬੇ ਹੋਏ ਹਨ ਅਤੇ ਜਦੋਂ ਜੇਸੀਬੀ ਮਸ਼ੀਨਾਂ ਨਾਲ ਇਸ ਦੀ ਖੁਦਾਈ ਕੀਤੀ ਗਈ ਤਾਂ ਸੱਚਮੁੱਚ ਟਰਾਲੀਆਂ ਦੇ ਕੁਝ ਪਾਰਟਸ ਉੱਥੋਂ ਬਰਾਮਦ ਹੋਏ ਹਨ।
ਨਗਰ ਕੌਂਸਲ ਦਾ ਦਫ਼ਤਰ ਤੇ ਈਓ ਸਾਹਿਬ ਦੀ ਕੋਠੀ ਹੈ ਇਹ ਨਾਭਾ ਦੇ, ਜਿਹੜਾ ਇਹ ਪਟਾਈ ਦਾ ਕੰਮ ਸ਼ੁਰੂ ਹੋਇਆ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੱਪੂ ਪੰਕਜ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ ਹਿੱਸੇ, ਲਿਫਟ ਵਾਲੇ ਅ, ਪੰਪ ਤੇ ਉਹਨਾਂ ਦੇ ਪਾਈਪ ਡਈਆਂ ਡੂਈਆਂ ਬਰਾਮਦ ਹੋਈਆਂ ਨੇ। ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਉਰੇ ਹੋ ਸਕਦਾ, ਕਿਉਂਕਿ ਮੌਕੇ ਦੀ ਪ੍ਰਧਾਨ ਇਹਦੇ ਘਰ ਵਾਲੀ ਸੁਜਾਤਾ ਚਾਵਲਾ, ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਬਕਸੇ ਸੀ ਉਹ ਵੱਢ ਵੁੱਢ ਕੇ ਵੇਚ-ਵੂਚ ਤੇ ਕਿਤੇ ਉਰਾਂ ਪਰਾਂ ਕਰ ਕੀਤੇ ਆ, ਤਾਂ ਜਿਹੜਾ ਸਮਾਨ ਬਚਦਾ ਸੀ, ਜਿਵੇਂ ਆ ਐਂਗਲ ਮਿਲੇ ਆ ਟਰਾਲੀਆਂ ਦੇ ਵਿੱਢ ਵਾਲੇ, ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਹੈ, ਵਿੱਢ ਹੋ ਗਏ, ਅ, ਟਰਾਲੀਆਂ ਦੇ ਡਾਲੇ ਹੋ ਗਏ ਜਾਂ ਕੋਈ ਅ, ਮਤਲਬ ਗੈਸ ਸਿਲੰਡਰ ਐਰਾ ਵਗੈਰਾ, ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ, ਜਾਣੀ ਉਹ ਉਰੇ ਰਾਤ ਨੂੰ ਦੱਬਿਆ। ਸਾਡੀ ਇਹ ਸ਼ੱਕ ਤੀ, ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੋਂ ਕਿੰਨਾ ਸਮਾਨ ਬਰਾਮਦ ਹੁੰਦਾ, ਕਿ ਇੱਕ ਸਰਕਾਰੀ ਅਦਾਰੇ ਦੇ ਵਿੱਚ ਚੋਰੀ ਵਾਲਾ ਸਮਾਨ ਦੱਬਣਾ, ਇਹ ਇੱਥੋਂ ਦੇ ਜ਼ਿੰਮੇਵਾਰ ਅ, ਸੁਜਾਤਾ ਚਾਵਲਾ ਦੇ ਘਰ ਵਾਲਾ ਮੌਕੇ ਦੀ ਪ੍ਰਧਾਨ ਦੇ, ਤਾਂ ਫਿਰ ਇਹ ਅਸੀਂ ਆਸ ਕੀ ਤੋਂ ਕਰਾਂਗੇ ਕਿ ਅਸੀਂ ਲੋਕਾਂ ਦੇ ਜ਼ਿੰਮੇਵਾਰ ਜਿਹੜੇ ਲੋਕਾਂ ਨੂੰ ਬਣਾਉਂਦੇ ਨੇ, ਐਮਸੀ ਚੁਣਦੇ ਨੇ, ਪ੍ਰਧਾਨ ਚੁਣਦੇ ਨੇ, ਕਿ ਸ਼ਹਿਰ ਦੇ ਭਲੇ ਵਾਸਤੇ, ਲੋਕਾਂ ਦੇ ਭਲੇ ਵਾਸਤੇ ਚੁਣਦੇ ਨੇ ਕਿ ਵਿਕਾਸ ਹੋਵੇ, ਸਰਕਾਰ ਤੋਂ ਚੰਗੀ ਲੋਕਾਂ ਨੂੰ ਆਸ ਹੋਵੇ। ਪਰ ਜੇ ਇਹੋ ਜਿਹੇ ਚੋਰ ਗੁੰਡੇ ਅਨਸਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਹਤਬਰ ਬਣਾਤੇ, ਜਿਹੜੇ ਸਰਕਾਰੀ ਅਦਾਰਿਆਂ ਨੂੰ ਨਹੀਂ ਬਖਸ਼ ਰਹੇ, ਉੱਥੇ ਚੋਰੀਆਂ ਕਰਕੇ ਸਮਾਨ ਦੱਬਦੇ ਆ, ਤਾਂ ਸਾਨੂੰ ਆਸ ਕੀ ਹੋ ਸਕਦਾ? ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ, ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਹੈ। ਸਾਡੀਆਂ ਲਗਭਗ ਉੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ। ਜਿਹੜੀਆਂ ਦੋ ਤਿੰਨ ਟਰਾਲੀਆਂ ਦਾ ਸਮਾਨ ਇੱਥੋਂ ਬਰਾਮਦ ਹੋਇਆ ਇਹਦੀ ਵਰਕਸ਼ਾਪ ਦੇ ਵਿੱਚੋਂ, ਤੇ ਉਹਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ, ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਾਰਸ ਛੱਡੀ ਜਾਂਦੀ ਹੈ। ਹਲੇ ਹੋਰ ਟਰਾਲੀਆਂ ਵੀ ਸਾਨੂੰ ਆਸ ਹੈ ਕਿ ਨਾਭੇ ਦੇ ਵਿੱਚ ਕਿਤੇ ਉਰਾਂ ਪਰਾਂ ਕੀਤੀਆਂ ਹੋਈਆਂ।
ਖੁਦਾਈ ਦੇ ਦੌਰਾਨ ਕੀ ਕੁਝ ਬਰਾਮਦ ਹੋਇਆ ਜੀ?
ਤੇ ਖੁਦਾਈ ਚੱਲ ਰਹੀ ਹੈ, ਉਹਦੇ ਵਿੱਚ ਜਿਹੜੇ ਟਰਾਲੀਆਂ ਦੇ ਵਿੱਢ ਆ ਉਹਨਾਂ ਦੇ ਐਂਗਲ ਤੋੜ ਮਰੋੜ ਕੇ ਜਿਹੜੇ ਦੱਬੇ ਹੋਏ ਆ, ਹਲੇ ਚੱਲ ਰਹੀ ਹੈ। ਉਹਦੇ ਵਿੱਚੋਂ ਹੋਰ ਕੀ ਨਿਕਲਦਾ, ਸਾਨੂੰ ਸ਼ੱਕ ਹੈ ਟਰਾਲੀਆਂ ਦੇ ਡਾਲੇ ਵੀ ਹੋ ਸਕਦੇ ਆ, ਲਿਫਟ ਪੰਪ ਵੀ ਹੋ ਸਕਦੇ ਆ, ਕੋਈ ਗੈਸ ਸਿਲੰਡਰ ਵੀ ਨਿਕਲ ਸਕਦੇ ਆ, ਕੋਈ ਏਸੀ ਐਰਾ ਵਗੈਰਾ ਵੀ ਨਿਕਲ ਸਕਦੇ ਆ। ਸਾਡਾ ਸਮਾਨ ਮਨ ਕਰੇ, ਸਾਨੂੰ ਤਾਂ ਇਹ ਸ਼ੱਕ ਹੈ ਕਿ ਆਟਾ ਤੇ ਚਾਹ ਪੱਤੀ ਵੀ ਸਾਡੀ ਦੱਬਤੀ ਹੋਵੇ ਇਹਨਾਂ ਲੋਕਾਂ ਨੇ ਉਰੇ।
ਮਤਲਬ ਮੰਗ ਸਾਡੀ ਇਹੀ ਆ ਕਿ ਜਿਹੜਾ ਜ਼ਿੰਮੇਵਾਰ ਇਨਸਾਨ ਇੱਕ ਨਾਭੇ ਨਾਭੇ ਦਾ ਬਣਿਆ ਸ਼ਹਿਰ ਦਾ, ਉਹਨੇ ਵੱਡੀ ਚੋਰੀ ਕੀਤੀ ਆ, ਕਿਸਾਨ ਲੁੱਟੇ ਆ, ਉਹ ਤੇ ਪਹਿਲਾਂ ਪਰਚਾ, ਸਖਤ ਕਾਰਵਾਈ ਹੋ ਕੇ ਉਹਨੂੰ ਸਖਤ ਸਜ਼ਾਵਾਂ ਦਿੱਤੀਆਂ, ਜੇਲ੍ਹ 'ਚ ਸੁੱਟਿਆ ਜਾਵੇ ਤੇ ਜਿਹੜਾ ਸਮਾਨ ਸਾਡਾ ਹੋਰ ਗਾਇਬ ਆ ਉਹ ਤੋਂ ਬਰਾਮਦ ਕਰਾਇਆ ਜਾਵੇ। ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੇ ਅਸੀਂ ਵੱਡੇ ਪੱਧਰ ਤੇ ਆਪਦਾ ਜਥੇਬੰਦੀ ਵੱਲੋਂ, ਮੋਰਚੇ ਵੱਲੋਂ ਫੈਸਲਾ ਕਰਕੇ ਸਖਤ ਸੰਘਰਸ਼ ਕਰਾਂਗੇ।
ਇਹ ਭਰਾਵੋ ਨਗਰ ਕੌਂਸਲ ਦੇ ਈਓ ਦੀ ਕੋਠੀ, ਕੌਣ ਬਹਿੰਦਾ ਕੌਣ ਨਹੀਂ ਬਹਿੰਦਾ ਉਰੇ ਉਹ ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਤਾਂ ਇਹ ਨਗਰ ਕੌਂਸਲ ਦਫ਼ਤਰ ਦੇ ਵਿੱਚ ਪਹਿਲੀ ਵਾਰੀ ਆਏ ਹਾਂ। ਉਰੋਂ ਦੀ ਲੰਘ ਜਾਂਦੇ ਸੀ, ਸਾਨੂੰ ਪਤਾ ਨਹੀਂ ਸੀ ਉਰੇ ਨਗਰ ਕੌਂਸਲ ਦਫ਼ਤਰ ਆ। ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਪਿਛਲੇ ਸਮੇਂ ਦੇ ਵਿੱਚ ਪੱਪੂ ਕਹਿੰਦਾ ਰਿਹਾ ਮੈਂ ਟਾਇਰ ਲੈ ਕੇ ਆਇਆ ਕਬਾੜੀਆਂ ਤੋਂ, ਪਰ ਆਹ ਉਹੀ ਟਰਾਲੀਆਂ ਦਾ ਸਾਡਾ ਸਮਾਨ ਆ ਜਿਹੜਾ ਧਰਤੀ ਦੇ ਵਿੱਚੋਂ ਨਿਕਲ ਰਿਹਾ। ਕਿਹਨੇ ਦੱਬਿਆ, ਕਿਵੇਂ ਦੱਬਿਆ, ਇਹ ਇਨਵੈਸਟੀਗੇਸ਼ਨ ਆ ਜਿਹੜੀ ਉਹ ਸਰਕਾਰਾਂ ਕਰਨ, ਕਿਉਂਕਿ ਇਹ ਸਮਾਨ ਆ ਜਿਹੜਾ ਸਰਕਾਰਾਂ ਨੇ ਕਢਾਉਣਾ ਸੀ, ਜਿਹੜਾ ਅਸੀਂ ਭਰਾਵੋ ਅੱਜ ਸੜਕਾਂ ਤੇ ਬਹਿ ਕੇ ਦਿਨ ਰਾਤ ਬਹਿ ਕੇ ਪਾਲਿਆਂ ਦੇ ਵਿੱਚ, ਸਰਦੀਆਂ ਦੇ ਵਿੱਚ ਸੜਕ ਤੇ ਪੈਣਾ, ਭਿਖਾਰੀਆਂ ਵਾਲਾ ਕੰਮ ਅਸੀਂ ਕਰਕੇ ਆਹ ਸਮਾਨ ਕਢਵਾਇਆ। ਇਹ ਪ੍ਰਸ਼ਾਸਨ ਦੀ ਔਰ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਜਿਵੇਂ ਬਾੜੇ ਖੇਤ ਨੂੰ ਖਾਣ ਲੱਗ ਜੇ, ਜਿਹੜੀ ਅਸੀਂ ਬਾੜ ਬਣਾਈ ਤੀ ਕਿ ਸਾਡੇ ਪੰਜਾਬ ਨੂੰ ਮਜ਼ਬੂਤ ਕਰੂ, ਆਹ ਦੇਖੋ ਬਾੜ ਖੇਤ ਨੂੰ ਖਾਣ ਵਾਲੀ ਗੱਲ ਆ। ਇਹ ਜਿਹੜੀਆਂ ਸਾਡੀਆਂ ਟਰਾਲੀਆਂ ਤੇ ਆ ਜੀ, ਉਹਨਾਂ ਦੀ ਜਾਲੀ ਬਣਾਈ ਹੁੰਦੀ ਆ, ਬਿੱਡ ਬਣਾਇਆ ਹੁੰਦਾ ਜਿਹਦੇ ਵਿੱਚ ਤੂੜੀ ਪੈਂਦੀ ਆ, ਉਹ ਸਮਾਨ ਆ ਸਾਡੀਆਂ ਉਹੀ ਟਰਾਲੀਆਂ ਦਾ, ਜਿਹੜੀਆਂ ਟਰਾਲੀਆਂ ਪੱਪੂ ਦੀ ਵਰਕਸ਼ਾਪ ਚੋਂ ਬਰਾਮਦ ਹੋਈਆਂ ਸੀ, ਉਹਨਾਂ ਦਾ ਸਮਾਨ ਆ। ਹਜੇ ਸ਼ੁਰੂ ਆ, ਜੇਸੀਬੀ ਚੱਲ ਰਹੀ ਆ।
ਈਓ ਲਈ ਰੈਜ਼ੀਡੈਂਸ ਬਣਿਆ ਵਾ ਜੀ ਇਹ।
ਅ, ਅੱਛਾ, ਇਹ ਜਿਹੜਾ ਹੁਣ ਸਮਾਨ ਨਿਕਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ? ਜੋ ਕਿਸਾਨ ਯੂਨੀਅਨ ਨੇ ਕਿਹਾ ਸੀ ਕਾਫੀ ਸਮਾਨ ਨਿਕਲ ਰਿਹਾ ਹੈਗਾ ਟਰਾਲੀਆਂ ਦਾ, ਜੋ ਪਾਰਟਸ ਨੇ।
ਹਾਂਜੀ, ਹੈ ਤਾਂ ਸਹੀ ਨੇ ਪਾਰਟ ਜੀ, ਟਰਾਲੀਆਂ ਦੇ ਪਾਰਟਸ ਨੇ।
ਹਾਂਜੀ ਹਾਂਜੀ ਇਹ ਕੀ ਲੱਗਦਾ ਕਿਹਨੇ ਦੱਬਿਆ?
ਹਾਂਜੀ ਹਾਂ।
ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਸੀਂ ਇੱਥੇ ਜਿਹੜਾ ਹੈਗਾ ਕਾਰਜਕਾਲ ਸੰਭਾਲਿਆ ਹੋਇਆ ਕੋਠੀ ਦਾ।
ਨਹੀਂ ਸਰ, ਮੈਂ ਤਾਂ ਉਰੇ ਕਦੇ ਵੜਿਆ ਹੀ ਨਹੀਂ ਜੀ ਕੋਠੀ ਦੇ ਵਿੱਚ। ਮੈਂ ਤਾਂ ਕਿਤੇ ਇੱਕਾ ਦੁੱਕਾ ਟਾਈਮ ਆਇਆ ਹੋਊਗਾ, ਮੈਂ ਕਦੇ ਉਰੇ ਰਿਹਾ ਨਹੀਂ।
ਹੂੰ
ਹਾਂਜੀ ਹਾਂ, ਇਹ ਕੋਠੀ ਦੇ ਵਿੱਚ ਮੈਂ ਕਦੇ ਵੜਿਆ ਨਹੀਂ ਜੀ।
ਹੂੰ ਅੱਛਾ, ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ?
ਹਾਂਜੀ।
ਜਿਹੜੇ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇੰਨਾ?
ਨਹੀਂ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ, ਕਿਉਂਕਿ ਮੈਂ ਤਾਂ ਉਰੇ ਰਿਹਾ ਹੀ ਨਹੀਂ ਜੀ।
ਹੂੰ ਇੱਥੇ ਕੌਣ ਰਹਿੰਦਾ ਸੀ? ਇੱਥੇ ਜ਼ਿੰਮੇਵਾਰੀ ਕਿਹਦੀ ਸੀ ਫਿਰ?
ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਹੈ।
ਹੂੰ
ਆਮ ਤੌਰ 'ਤੇ ਉਰੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ, ਉਹਨਾਂ ਨੂੰ ਪੰਕਜ ਪੱਪੂ ਜੀ, ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ, ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ।
ਹੂੰ
ਹਾਂਜੀ ਹਾਂਜੀ।
ਨਹੀਂ, ਕੋਠੀ ਤੁਹਾਡੇ ਨਾਮ ਹੈ, ਤੁਸੀਂ ਰਹਿੰਦੇ ਨਹੀਂ ਸੀ ਉਰੇ?
ਨਹੀਂ, ਮੈਂ ਨਹੀਂ ਰਹਿੰਦਾ ਸੀ ਜੀ ਉਰੇ।
ਤੇ ਉਹ ਫਿਰ ਕਿਸ ਉਹਦੇ ਤੇ ਹੋਣ ਦੇ ਮੁਤਾ ਉਰੇ ਰਹਿੰਦੇ ਸੀ? ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਹਰ ਟਾਈਮ?
ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ।
ਅੱਛਾ, ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਅਹੁਦਾ ਤਾਂ ਨਹੀਂ, ਐਮਸੀ ਵਗੈਰਾ ਜਾਂ ਕੋਈ ਹੋਰ?
ਹਾਂਜੀ। ਨਹੀਂ ਨਹੀਂ ਜੀ, ਨਹੀਂ, ਉਹਨਾਂ ਕੋਲੇ ਨਹੀਂ।
ਅੱਛਾ, ਫਿਰ ਤੁਹਾਨੂੰ ਕੀ ਲੱਗਦਾ ਹੈ, ਕੋਠੀ ਤੁਹਾਡੇ ਨਾਮ ਹੈ, ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨ ਇਹ?
ਇਹ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਨੇ ਦੱਬਿਆ ਜੀ।
ਇਹ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਮੁਕੱਦਮੇ ਦੀ, ਉਹ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸੀ ਸਟਾਫ ਵੱਲੋਂ। ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋ ਸਕਦਾ ਟਰਾਲੀਆਂ ਦਾ। ਉਹ ਤੁਹਾਡੇ ਸਾਹਮਣੇ ਅਸੀਂ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕ- ਕਰਾ ਰਹੇ ਹਾਂ ਜੇਸੀਬੀ ਨਾਲ। ਜੋ ਜੋ ਮਿਲਦਾ ਦੇਖਦੇ ਹਾਂ ਆਪਾਂ।
ਕੀ ਕੀ ਸਮਾਨ ਮਿਲਿਆ ਹੁਣ ਤੱਕ ਜੀ?
ਹੁਣ ਤਾਂ ਸਿਰਫ ਪੱਤੀਆਂ ਨੇ ਜੀ, ਅਜੇ ਤਾਂ ਪੱਤੀਆਂ ਮਿਲੀਆਂ ਨੇ ਤੁਹਾਡੇ ਸਾਹਮਣੇ ਹੀ ਹੈ।
ਇਹ ਟਰਾਲੀ ਦੇ ਨੇ ਜਾਂ ਹੋਰ ਕਿਸੇ ਚੀਜ਼?
ਆਹ ਟਰਾਲੀ ਦੀਆਂ ਹੋ ਸਕਦੀਆਂ ਨੇ, ਦੇਖ ਬਾਕੀ ਚੈੱਕ ਕਰਦੇ ਹਾਂ ਸਾਰਾ ਚੰਗੀ ਤਰ੍ਹਾਂ।
ਕਿਸਾਨ ਕੀ ਮੰਗ ਕਰਦੇ ਨੇ ਜੀ?
ਕਿਸਾਨ ਤਾਂ ਦੇਖੋ ਇਹ ਮੰਗ ਕਰ ਰਹੇ ਨੇ ਵੀ ਇੱਥੇ ਸਮਾਨ ਬਹੁਤ ਜ਼ਿਆਦਾ ਦੱਬਿਆ ਹੋਇਆ। ਉਹ ਬਾਕੀ ਦੇਖਦੇ ਹਾਂ, ਹੁਣ ਖੁਦਾਈ ਚੱਲ ਰਹੀ ਹੈ, ਤੁਹਾਡੇ ਸਾਹਮਣੇ ਸਾਰਾ ਚੈੱਕ ਹੋ ਜਾਊਗਾ ਹੁਣੀ ਇੱਕ ਘੰਟੇ ਦੇ ਵਿੱਚ ਹੀ।
ਇਹ ਕੀ ਇਹ ਕਿਹਦੀ ਕੋਠੀ ਆ ਵੀ ਹੁਣ ਕਿਸ ਦੇ ਖਿਲਾਫ ਮਾਮਲਾ ਦਰ- ਦਰਜ ਹੋਊਗਾ?
ਮਾਮਲਾ ਤਾਂ ਪਹਿ ਮੁਕੱਦਮਾ ਤਾਂ ਪਹਿਲਾਂ ਹੀ ਦਰਜ ਹੈ ਜੀ। ਜਿਹਦੇ ਜਿਹਦੇ ਵੀ ਇਹਦੇ ਵਿੱਚ ਸ- ਉਹ ਹੋਊਗਾ, ਜਿਹਦਾ ਵੀ ਰੋਲ ਹੋਊਗਾ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ। ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੋਂ ਪੁੱਛਗਿੱਛ ਕਰਾਂਗੇ।